ਟਰੱਕ ਯੂਨੀਅਨ GURUHARSAHAI ਦੇ ਵਿੱਚ ਮੌਜੂਦ ਹੈਗੇ ਆ ਤੇ ਇੱਥੇ ਅੱਜ ਇੱਕ ਹੰਗਾਮੀ ਮੀਟਿੰਗ ਟਰੱਕ ਆਪਰੇਟਰਾਂ ਤੇ ਟਰੱਕ ਯੂਨੀਅਨ ਦੇ ਆਗੂਆਂ ਦੇ ਵਿਚਕਾਰ ਹੋਈ ਹੈ। ਫੈਸਲਾ ਕੀ ਹੋਇਆ ਹੈ? ਜਿਹੜੇ ਟੈਂਡਰ 28 ਤਰੀਕ ਨੂੰ ਪੈਣ ਜਾ ਰਹੇ ਨੇ, ਯੂਨੀਅਨ ਦਾ ਟੈਂਡਰ ਹੀ ਪਾਇਆ ਜਾਊਗਾ, ਹੋਰ ਕਿਸੇ ਨੂੰ ਟੈਂਡਰ ਪਾਉਣ ਵੀ ਨਹੀਂ ਦਿੱਤਾ ਜਾਊਗਾ ਤੇ ਕੋਈ ਪਾਉਣ ਦੀ ਕੋਸ਼ਿਸ਼ ਵੀ ਨਾ ਕਰੇ, ਕਿਉਂਕਿ ਜੋ ਫਾਇਦਾ ਹੋਣਾ ਉਹ ਟਰੱਕ ਡਰਾਈਵਰਾਂ ਨੂੰ ਹੀ ਹੋਵੇ, ਟਰੱਕ ਆਪਰੇਟਰਾਂ ਨੂੰ ਹੀ ਹੋਵੇ। ਇਸ ਸਬੰਧ ਦੇ ਵਿੱਚ ਮੀਟਿੰਗ ਹੋਈ ਹੈ। ਪੂਰਾ ਮਾਜਰਾ ਕੀ ਹੈਗਾ, ਗੱਲਬਾਤ ਕਰ ਲੈਂਦੇ ਆ। ਰਾਮਪਾਲ ਆਜ਼ਾਦ ਹੋਰੀ ਸਾਡੇ ਨਾਲ ਨੇ। ਰਾਮਪਾਲ ਜੀ, ਕੀ ਗੱਲਬਾਤ ਹੋਈ ਹੈ ਮੀਟਿੰਗ ਦੇ ਵਿੱਚ, ਕੀ ਫੈਸਲੇ ਲਏ ਗਏ?
ਅੱਜ ਅਸੀਂ ਸਾਰਿਆਂ ਨੇ ਬਹੁਤ ਸੰਮਤੀ ਨਾਲ ਇਹ ਫੈਸਲਾ ਲਿਆ ਕਿ ਜਿਹੜਾ ਟੈਂਡਰ ਆ, 28 ਤਰੀਕ ਲਾਸਟ ਆ, ਇਹ ਹੋਣ ਜਾ ਰਿਹਾ। ਇਹ ਟਰੱਕ ਯੂਨੀਅਨ ਦੇ ਟੈਂਡਰ ਜਿਹੜੇ ਆ, ਟਰੱਕ ਯੂਨੀਅਨ ਹੀ ਪਾਊਗੀ। ਟਰੱਕ ਯੂਨੀਅਨ ਤੋਂ ਬਿਨਾਂ ਕੋਈ ਬੰਦਾ ਜੇ ਪਾਉਂਦਾ ਤੇ ਉਹਦੇ ਸਾਰੇ ਅਸੀਂ ਵਿਰੋਧ ਆਂ। ਸਰਦਾਰ ਐਮਐਲਏ ਫੌਜਾ ਸਿੰਘ ਸਰਾਰੀ ਜੀ ਨੇ ਵਿਸ਼ਵਾਸ ਦਵਾਇਆ ਕਿ ਜਿਹੜਾ ਟੈਂਡਰ ਆ, ਉਹ ਟਰੱਕ ਯੂਨੀਅਨ ਦੇ ਨਾਂ ਹੋਣਾ ਚਾਹੀਦਾ, ਟਰੱਕ ਯੂਨੀਅਨ ਉਹਦੀ ਹੱਕਦਾਰ ਆ।
ਹਾਂ, ਜਿੱਦਾਂ ਕਈ ਟੈਂਡਰ ਕਰਤਾ ਘੱਟ ਰੇਟ ਦੇ ਵਿੱਚ ਟੈਂਡਰ ਪਾ ਦਿੰਦੇ ਹੈਗੇ ਆ, ਜਿਵੇਂ ਉਹ ਟੈਂਡਰ ਉਹਨਾਂ ਨੂੰ ਅਲਾਟ ਹੋ ਜਾਂਦਾ, ਟਰੱਕ ਯੂਨੀਅਨ ਰਹਿ ਜਾਂਦੀ ਹੈਗੀ ਹੈ। ਜੇਕਰ ਇਸ ਤਰ੍ਹਾਂ ਫਿਰ ਕੋਈ ਟੈਂਡਰ ਭਰਦਾ ਹੈ ਤਾਂ ਉਹਦਾ ਕੀ ਹੱਲ ਕੀਤਾ ਜਾਊ?
ਵੇਖੋ ਜੀ, ਟੈਂਡਰ ਸਰਕਾਰ ਨੇ ਪਹਿਲਾਂ ਹੀ ਅਬਾਵ ਘਟਾਤਾ, 120 ਸੀ, 190 ਕਰਤਾ। ਉਹਦਾ ਚਲੋ ਜਿਹੜਾ ਨੁਕਸਾਨ ਹੋਇਆ ਉਹ ਤਾਂ ਹੋਇਆ ਹੀ ਆ, ਤੇ ਹੋਰ ਕੋਈ ਸਾਡਾ ਨੁਕਸਾਨ ਕਰੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਕੋਈ ਵੀ ਸਪੋਰਟਿਵ ਟੈਂਡਰ ਵੀ ਨਹੀਂ ਪਾਵਾਂਗੇ, ਅਸੀਂ ਸਿਰਫ ਟਰੱਕ ਯੂਨੀਅਨ ਦਾ ਟੈਂਡਰ ਹੀ ਪਾਵਾਂਗੇ।
ਹਾਂ ਸੁਰ ਜੀ, ਇਹ ਕੀ ਫੈਸਲਾ ਜਿਹੜਾ ਕੀਤਾ, ਨਾਲ ਲੋਕਾਂ ਨੇ ਸਹਿਯੋਗ ਦਿੱਤਾ ਟਰੱਕ ਆਪਰੇਟਰਾਂ ਨੇ?
ਹਾਂਜੀ, ਸਾਨੂੰ ਟਰੱਕ ਆਪਰੇਟਰਾਂ ਦਾ ਪੂਰਾ ਸਹਿਯੋਗ ਹੈ ਜੀ ਅਤੇ ਸਾਰੀ ਸੁਸਾਇਟੀ ਸਾਡੇ ਨਾਲ ਹੈ ਜੀ, ਸਾਰੇ ਆਪਰੇਟਰ ਸਾਡੇ ਨਾਲ ਹੈ। ਅਸੀਂ ਇਕਜੁੱਟ ਹੋ ਕੇ ਟੈਂਡਰ ਪਾਵਾਂਗੇ ਜੀ।
ਜੇਕਰ ਕੋਈ ਹੋਰ ਟੈਂਡਰ ਪਾਉਂਦਾ ਹੈ, ਉਹਨੂੰ ਰੋਕਿਆ ਜਾਊਗਾ ਜਾਂ ਜੇ ਟੈਂਡਰ ਉਹਨੂੰ ਹੋ ਜਾਂਦਾ ਫਿਰ ਕੀ ਹੱਲ ਕੀਤਾ ਜਾਊ?
ਜੇ ਕੋਈ ਵੀ ਯੂਨੀਅਨ 'ਚੋਂ ਬਾਹਰ ਹੋਵੇ ਟੈਂਡਰ ਪਾਉਂਦਾ, ਉਹਨੂੰ ਰੋਕਿਆ ਵੀ ਜਾਊਗਾ, ਉਹਦਾ ਵਿਰੋਧ ਵੀ ਕੀਤਾ ਜਾਊਗਾ ਅਤੇ ਅਸੀਂ ਸਾਰੇ ਰਲ ਮਿਲ ਕੇ ਉਹਦਾ ਵਿਰੋਧ ਕਰਾਂਗੇ ਜੀ, ਰੋਕਾਂਗੇ ਉਸਨੂੰ।
ਅੱਛਾ, ਜਿਹੜਾ ਟੈਂਡਰ ਪਾਣਾ ਹੈਗਾ ਟਰੱਕ ਯੂਨੀਅਨ ਦਾ, ਟਰੱਕ ਯੂਨੀਅਨ ਦੀ ਸੁਸਾਇਟੀ ਰਜਿਸਟਰਡ ਕਰਾਈ ਹੋਈ ਹੈ ਜਾਂ ਕਿਸ ਨਾਮ ਤੇ ਪੈਣਾ ਹੈ ਕਿ ਟਰੱਕ ਯੂਨੀਅਨ ਦੀ ਖੁਦ ਦੀ society?
Truck union cooperative society registered ਆ ਬਕਾਇਦਾ, ਤੇ ਟਰੱਕ ਯੂਨੀਅਨ ਸੁਸਾਇਟੀ ਦੇ ਨਾਂ 'ਤੇ ਹੀ ਟੈਂਡਰ ਪਾਉਣਾ ਅਸੀਂ।
ਜਿਹੜਾ ਪੈਸਾ ਆਣਾ ਹੈ ਉਹ ਇੱਥੇ ਅਕਾਊਂਟ 'ਚ ਆਣਾ ਇਹਨਾਂ ਸਾਰੇ ਲੋਕਾਂ ਦਾ?
ਸੁਸਾਇਟੀ ਦੇ ਨਾਂ ਹੀ ਆਊਗਾ। ਬਿਲਕੁਲ, ਸੁਸਾਇਟੀ ਦੇ ਨਾਂ, ਸੁਸਾਇਟੀ ਦੇ ਖਾਤੇ 'ਚ ਆਉਣਾ।
ਕੀ ਵਿਸ਼ਵਾਸ ਦਵਾਇਆ ਐਮਐਲਏ ਸਾਹਿਬ ਨੇ?
ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਟਰੱਕ ਯੂਨੀਅਨ ਦੇ ਨਾਲ ਆ, ਜਿਹੜੇ ਹੱਕਦਾਰ ਨੇ ਟਰੱਕ ਆਪਰੇਟਰ ਹੀ ਨੇ ਇਸ ਟੈਂਡਰ ਦੇ।
ਠੀਕ ਹੈ, ਗੱਲਬਾਤ ਕਰ ਲੈਂਦੇ ਹਾਂ, ਟਰੱਕ ਯੂਨੀਅਨ ਆਪਰੇਟਰ ਵੀ ਇੱਥੇ ਮੌਜੂਦ ਹੈਗੇ ਆ, ਇਹਨਾਂ ਨੂੰ ਪੁੱਛ ਲੈਂਦੇ ਆ। ਜਿਵੇਂ ਕਹਿ ਰਹੇ ਹੈਗੇ ਆ ਵੀ ਟੈਂਡਰ ਟਰੱਕ ਯੂਨੀਅਨ ਦੇ ਨਾਮ ਹੀ ਪਾਇਆ ਜਾਊਗਾ, ਕੀ ਸੁਸਾਇਟੀ ਦੇ ਨਾਮ ਪਾਇਆ ਜਾਊਗਾ, ਉਹਦਾ ਕੀ ਬੈਨੀਫਿਟ ਹੈ? ਪਤਾ ਸੁਸਾਇਟੀ ਹੈ?
ਸੋਸਾਇਟੀ ਹੈਗੀ ਸਾਡੀ ਬੜੀ ਇੱਥੇ ਜੇ ਸੋਸਾਇਟੀ ਨਾਲ ਪੈ ਗਿਆ ਟਰੱਕ ਨੂੰ, ਸਾਰੇ ਟਰੱਕ ਇਹਦੇ ਨਾਲ ਟਰੱਕ ਯੂਨੀਅਨ ਬੈਠੀ ਹੈ।
ਜੀ। ਟਰੱਕ ਯੂਨੀਅਨ ਨਾਲ ਹੈ, ਫਿਰ ਤੁਹਾਨੂੰ ਕੁਝ ਬੈਨੀਫਿਟ ਹੋ ਸਕਦੇ ਆ?
ਬਿਲਕੁਲ। ਬਿਲਕੁਲ ਹੋ ਸਕਦਾ ਸਾਨੂੰ ਸਹੀ ਰੇਟ।
ਪਹਿਲਾਂ ਨਹੀਂ ਹੋ ਰਹੇ ਸੀ ਜਿੱਦਾਂ ਕੋਈ।
ਪਹਿਲਾਂ ਸਾਡੇ ਜੇ ਠੇਕੇਦਾਰ ਪਾਸੋਂ ਰੇਟ ਘੱਟ ਮਿਲਦੇ ਆ, ਉਹਦੇ ਸਾਡਾ ਨੁਕਸਾਨ ਹੁੰਦਾ ਬਹੁਤ ਜ਼ਿਆਦਾ।
ਠੀਕ ਹੈ।
ਸਾਡਾ ਸਮੁੱਚਾ ਟੈਂਡਰ ਸੋਸਾਇਟੀ ਦੇ ਨਾਲ ਹੀ ਪੈਣਾ ਚਾਹੀਦਾ। ਜੇ ਸਾਡਾ ਕੋਈ ਗਲਤ ਟੈਂਡਰ ਪਾਊਗਾ, ਉਹਦੇ ਅਸੀਂ ਨਾਲ ਨਹੀਂ ਹੋਵਾਂਗੇ।
ਹਾਂ, ਕੀ ਰੇਟ ਹੋਣਾ ਚਾਹੀਦਾ? ਤੁਹਾਡਾ ਪੁਰਾਣਾ ਤਜਰਬਾ ਹੈਗਾ ਟਰੱਕ ਯੂਨੀਅਨ ਦੇ ਵਿੱਚ, ਜਿਵੇਂ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਪੈਂਦੇ ਰਹੇ ਆ ਟੈਂਡਰ, ਉਦੋਂ ਤੇ ਹੁਣ 'ਚ ਜੇਕਰ ਇਹ ਤੁਹਾਡੀ ਸੁਸਾਇਟੀ ਦੇ ਨਾਮ ਹੁੰਦਾ ਕਿੰਨਾ ਬੈਨੀਫਿਟ ਹੋ ਸਕਦਾ ਹੈ? ਟਰੱਕ ਆਪਰੇਟਰ ਕਿੰਨਾ ਅੱਗੇ ਆ ਸਕਦੇ?
ਅੱਗੇ ਟੈਂਡਰ ਸੀ 120 ਬਾਬਤ ਪਹਿਲਾਂ ਪਾਇਆ ਸਰਕਾਰ ਨੇ ਦਿੱਤਾ ਸੀਗੇ ਕਿਲੋਮੀਟਰ ਰੇਟ ਤੇ, ਉਹ ਘਟਾ ਕੇ ਰੇਟ ਔਰ 90% ਕਿਤੇ ਆ ਗਿਆ।
ਠੀਕ ਹੈ,
ਜੇ ਸਾਨੂੰ ਉਹਦੇ ਵੇਲੇ ਸਾਨੂੰ ਫਿਰ ਪੂਰਾ ਫਾਇਦਾ ਹੋ ਸਕਦਾ ਉਹਦੇ 'ਚ।
ਪੂਰਾ ਫਾਇਦਾ ਹੋ ਸਕਦਾ।
ਜੇ ਕੋਈ ਘੱਟ ਪਾਊਗਾ ਤਾਂ ਉਹਦਾ ਸਾਡਾ ਨੁਕਸਾਨ ਹੁੰਦਾ।
ਠੀਕ ਹੈ, ਹੋਰ ਵੀ ਮੌਜੂਦ ਹੈਗੇ ਆ ਟਰੱਕ ਆਪਰੇਟਰ। ਮਨਜ਼ੂਰ ਹੈ ਇਹ ਫੈਸਲਾ ਜਿਹੜਾ ਕਰਨ ਜਾ ਰਹੇ ਆ?
ਹਾਂਜੀ, ਮਨਜ਼ੂਰ ਹੈ ਜੀ। ਜੋ ਸੋਸਾਇਟੀ ਕਰੇਗੀ ਸਾਨੂੰ ਮਨਜ਼ੂਰ ਹੈ, ਮਗਰ ਉਹਨਾਂ ਦੇ।
ਠੀਕ ਹੈ,
ਤੇ ਅਸੀਂ ਇੱਕ ਸੋਸਾਇਟੀ ਦੇ ਨਾਲ ਕਰਨਾ ਚਾਹੁੰਦੇ ਹਾਂ।
ਯਾਨੀ ਕਿ ਟਰੱਕ ਆਪਰੇਟਰ ਉੱਪਰ ਆ ਸਕਦੇ ਹੈਗੇ ਆ ਜੇਕਰ ਸੁਸਾਇਟੀ 'ਚ ਖੁਦ ਟਰੱਕ ਯੂਨੀਅਨ ਕੋਲ ਟੈਂਡਰ।
ਇਕੱਠੇ ਹੋਵਾਂਗੇ, ਸਾਰਾ ਕੰਮ ਕਰ ਸਕਦੇ ਹਾਂ।
ਇਕੱਠੇ ਹੋ, ਇਕੱਠੇ ਹੋ ਸਾਰੇ?
ਹਾਂ, ਇਕੱਠੇ।
ਬਾਈ ਜੀ, ਇਕੱਠੇ ਹੋ ਸਾਰੇ? ਕਿੰਨੇ ਬੈਠੇ ਆ, ਸਹਿਮਤ ਹੋ?
ਬਿਲਕੁਲ, ਸਭ ਇਕੱਠੇ ਆ।
ਬਿਲਕੁਲ ਜੀ, ਜਿੰਨੇ ਲੋਕ ਬੈਠੇ ਆ ਟਰੱਕ ਆਪਰੇਟਰ ਹੀ ਨੇ, ਇਹ ਗੱਲ ਇਹ ਕਹਿ ਰਹੇ ਆ ਸਾਰੇ ਸਹਿਮਤ ਆ ਤੇ ਇਸ ਵਾਰ ਦਾ ਟੈਂਡਰ ਜਿਹੜਾ ਟਰੱਕ ਯੂਨੀਅਨ ਆਪਣਾ ਟੈਂਡਰ ਹੀ ਪਾਊਗੀ, ਆਪਣੇ ਵੱਲੋਂ ਟੈਂਡਰ ਹੀ ਪਾਊਗੀ ਸੁਸਾਇਟੀ ਦੇ ਨਾਮ ਤੇ, ਜਿਹੜੀ ਟਰੱਕ ਯੂਨੀਅਨ ਆਪਰੇਟਰ ਸੁਸਾਇਟੀ ਬਣੀ ਹੋਈ ਹੈ। ਧਮੀਜਾ ਸਾਹਿਬ ਵੀ ਮੌਜੂਦ ਨੇ। ਧਮੀਜਾ ਸਾਹਿਬ, ਜੇ ਕੰਮ ਹੁੰਦਾ ਤਾਂ ਕਿੰਨਾ ਫਾਇਦਾ ਜਿਹੜਾ ਟਰੱਕ ਆਪਰੇਟਰਾਂ ਨੂੰ ਹੋ ਸਕਦਾ?
ਫਾਇਦਾ ਬਹੁਤ ਹੁੰਦਾ ਜੀ। ਇਹ ਸਾਰੀ ਗਰੀਬ ਜਨਤਾ ਹੈ, ਉਹਦੇ ਨਾਲ ਕੀ ਇੱਕ 2-2 ਲੱਖ ਦੀ ਗੱਡੀ ਹੈ, ਵਿਚਾਰੇ 30-40 ਹਜ਼ਾਰ ਦਾ ਕੰਮ ਕਰ ਲੈਂਦੇ, ਉਵੇਂ ਇਹਨਾਂ ਨੂੰ ਕੁਝ ਨਹੀਂ ਬਚਦਾ ਗਾ। ਅਸੀਂ ਤਾਂ ਸ਼ੁਰੂ ਤੋਂ ਲੱਗੇ ਹਾਂ ਲੈ ਵੀ ਸੋਸਾਇਟੀ ਕਾਮਯਾਬ ਹੋਵੇ, ਇਹਨਾਂ ਨੂੰ ਪੇਮੈਂਟ ਟਾਈਮ ਨਾਲ ਦਿੱਤੀ ਜਾਵੇ, ਕੋਈ ਅੜਚਨ ਨਾ ਪਵੇ। ਧੰਨਵਾਦ ਜੀ।
ਬਿਲਕੁਲ ਜੀ, ਫਾਇਦਾ ਟਰੱਕ ਆਪਰੇਟਰਾਂ ਨੂੰ ਹੋਣਾ ਹੈ ਤੇ ਹੋਣਾ ਤਾਂ ਜੇਕਰ ਸੁਸਾਇਟੀ ਦੇ ਨਾਂ ਟੈਂਡਰ ਨਿਕਲਦਾ ਹੈਗਾ। ਇਹਨਾਂ ਨੇ ਇਹ ਵੀ ਗੱਲ ਕਿਹਾ, ਉਹਦੇ ਬਰਾਬਰ ਕੋਈ ਵੀ ਟੈਂਡਰ ਜਿਹੜਾ ਨਾ ਪਾਇਆ ਜਾਊਗਾ ਤੇ ਨਾ ਕਿਸੇ ਨੂੰ ਪਾਣ ਦਿੱਤਾ ਜਾਊਗਾ, ਇਹ ਗੱਲ ਕਹੀ ਗਈ ਹੈ। ਇੱਥੋਂ ਤੱਕ ਵੀ ਗੱਲ ਕਹੀ ਗਈ, ਜਿਹੜਾ ਸੰਯੋਗ ਹੈਗਾ ਐਮਐਲਏ ਸਰਦਾਰ ਫੌਜਾ ਸਿੰਘ ਸਰਾਰੀ ਹੋਰਾਂ ਨੇ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਤੁਸੀਂ ਟਰੱਕ ਯੂਨੀਅਨ ਸੁਸਾਇਟੀ ਦੇ ਨਾਂ ਟੈਂਡਰ ਪਾਇਓ ਤੇ ਉਸ ਟੈਂਡਰ ਜਿਹੜਾ ਉਹਦੇ ਵਿੱਚ ਉਹਨਾਂ ਦੀ ਮਦਦ ਜਿਹੜੀ ਹੈ, ਟਰੱਕ ਆਪਰੇਟਰਾਂ ਦੀ ਮਦਦ ਕੀਤੀ ਜਾਊਗੀ ਕਿ ਟੈਂਡਰ ਉਹਨਾਂ ਨੂੰ ਹੀ ਦਿੱਤਾ ਜਾਵੇ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।